ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਿਲਾ ਪਹਿਲਾ। ਕੁਬੁੱਧ ਡੂਮਨੀ ਕੁਦਇਆ ਕਸਾਇਨ, ਪਰ ਨਿੰਦਾ ਘਟ ਚੂੜੀ ਮੁਠੀ ਕ੍ਰੋਧ ਚੰਡਾਲ। ਕਾਹੀ ਕਟੀ ਕਿਆ ਥੀਐ ਜਾਂ ਚਾਰੀ ਬੈਠੀਆਂ ਨਾਲ। ਸਚ ਸੰਜਮ ਕਰਨੀ ਕਾਰਾਂ ਨਾਵਨ ਨਾਉ ਜਪੇਹੀ। ਨਾਨਕ ਅੱਗੈ ਊਤਮ ਸੇਈ, ਜੇ ਪਾਪਾਂ ਪੰਦ ਨਾ ਦੇਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ, ਚਵਰ ਛਤਰ ਤਖਤ ਦੇ ਰਹਿਬਰ, ਗੁਰਤਾ ਗੱਦੀ ਤੇ ਸੁਭਾਏਮਾਨ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੀ ਪਾਵਨ ਹਜ਼ੂਰੀ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਮਿੱਠਾਪੁਰ ਵਿਖੇ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਲਵਾ ਰਹੇ ਗੁਰੂ ਪਿਆਰਿਓ, ਆਪਣੇ ਜੀਵਨ ਵਿੱਚ ਲਾਹਾ ਪ੍ਰਾਪਤ ਕਰਨ ਵਾਸਤੇ ਪਹਿਲਾਂ ਨਿਤਨੇਮ ਬਾਣੀਆਂ ਦੇ ਜਾਪ ਸ਼ਰਵਣ ਕਰ ਰਹੇ ਸੀ। ਆਓ, ਵਿਚਾਰ ਨਾਲ ਜੁੜਨ ਤੋਂ ਪਹਿਲਾਂ ਮਨੋਬਿਰਤੀਆਂ ਇਕਾਗਰ ਕਰਦੇ ਹੋਏ ਰਸਨਾ ਨੂੰ ਪਵਿੱਤਰ ਕਰੀਏ। ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਾਵਨ ਸ਼ਬਦ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਸਾਡੀ ਝੋਲੀ ਦੇ ਵਿੱਚ ਪਾ ਕੇ ਸ਼ਲੋਕ ਨਿਵਾਜਿਆ ਹੈ, ਜਦੋਂ ਅਸੀਂ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਪੜ੍ਹਦੇ ਹਾਂ ਨਾ, ਅਸੀਂ ਸਾਰੇ ਜਾਣਦੇ ਹਾਂ, ਵਕਤ ਸੀ ਭਾਈ ਗੁਰਦਾਸ ਜੀ ਨੂੰ ਲਿਖਣਾ ਪਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਦੋਂ ਉਹਨਾਂ ਦਾ ਪ੍ਰਕਾਸ਼ ਹੋਇਆ ਤੇ ਧੁੰਦ ਜਿਹੜੀ ਸੀ ਮਿਟ ਗਈ ਹੈ, ਧੁੰਦ ਦਾ ਨਾਸ਼ ਹੋ ਗਿਆ, ਚਾਨਣ ਹੋ ਗਿਆ ਸਾਰੇ ਪਾਸੇ। ਉਹੀ ਚਾਨਣ, ਜਿਹੜੇ ਚਾਨਣ ਦੀ ਗੱਲ ਭਾਈ ਗੁਰਦਾਸ ਜੀ ਨੇ ਕੀਤੀ ਸੀ, ਉਹੀ ਚਾਨਣ ਜਿਸ ਦੀ ਗੱਲ ਅੱਗੇ ਆ ਕੇ ਗੁਰੂ ਸਾਹਿਬਾਨਾਂ ਨੇ ਕੀਤੀ ਵੀ ਸ਼ਬਦ ਨੇ ਜੀਵਨ ਵਿੱਚ ਚਾਨਣ ਕਰ ਦਿੱਤਾ, ਗਿਆਨ ਨੇ ਜੀਵਨ ਵਿੱਚ ਚਾਨਣ ਕਰ ਦਿੱਤਾ, ਅਗਿਆਨਤਾ ਵਿੱਚੋਂ ਕੱਢ ਦਿੱਤਾ। ਉਹੀ ਚਾਨਣ, ਜਿਸ ਚਾਨਣ ਬਾਰੇ ਗੁਰਬਾਣੀ ਨੇ ਸਾਨੂੰ ਵਾਰ-ਵਾਰ ਆਖਿਆ ਸੀ, ਜੇ 100 ਚੰਦਾ ਉਗਵੈ, ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜਿਹੜੇ ਚਾਨਣ ਬਾਰੇ ਗੁਰਬਾਣੀ ਨੇ ਆਖਿਆ ਸੀ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਜੀਵਨ ਵਿੱਚ ਓਨਾ ਚਿਰ ਸਮਝ ਨਹੀਂ ਹੈ। ਵਕਤ ਆਇਆ, ਗੁਰੂ ਨਾਨਕ ਸਾਹਿਬ ਜੀ, ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਨੇ, ਉਹ ਸੰਸਾਰ ਨੂੰ ਤਾਰਦੇ ਹੋਏ, ਸੱਚ ਦਾ ਉਪਦੇਸ਼ ਦਿੰਦੇ ਹੋਏ ਹਰਿਦੁਆਰ ਦੀ ਧਰਤੀ ਤੇ ਪਹੁੰਚੇ। ਜੋ ਅਸੀਂ ਅੱਜ ਸ਼ਬਦ ਮੰਗਲਾਚਰਨ ਦੇ ਰੂਪ ਵਿੱਚ ਸ਼ਰਵਣ ਕੀਤਾ ਨਾ, ਇਹ ਸ਼ਬਦ ਗੁਰੂ ਨਾਨਕ ਸਾਹਿਬ ਜੀ ਨੇ ਕਿੱਥੇ ਜਾ ਕੇ ਕਿਸ ਨੂੰ ਗਿਆਨ ਦਿੱਤਾ ਸੀ, ਅਸੀਂ ਤਾਂ ਇਤਿਹਾਸ ਦੇ ਨਾਲ ਸਾਂਝ ਪਾ ਰਹੇ ਹਾਂ। ਗੁਰੂ ਨਾਨਕ ਸਾਹਿਬ ਜੀ ਜਦੋਂ ਹਰਿਦੁਆਰ ਦੀ ਧਰਤੀ ਤੇ ਪਹੁੰਚੇ ਹੈ ਨਾ, ਉੱਥੇ ਗੰਗਾ ਦੇ ਕੰਢੇ ਤੇ ਕੀ ਵੇਖਦੇ ਨੇ? ਇੱਕ ਵੈਸ਼ਨੋ ਸਾਧ ਆ ਜਿਹਨੇ ਡੇਰਾ ਲਾਇਆ ਹੋਇਆ ਹੈ। ਤੇ ਗੁਰੂ ਨਾਨਕ ਸਾਹਿਬ ਜੀ ਤੇ ਜਗਤ ਜਲੰਦੇ ਨੂੰ ਤਾਰਨ ਵਾਲੇ ਨੇ, ਉਹਨਾਂ ਨੇ ਕੁਝ ਦੂਰੀ ਤੇ ਠਹਿਰਨਾ ਕੀਤਾ। ਲੋਕਾਂ ਕੋਲੋਂ ਸੁਣਿਆ ਹੋਇਆ ਸੀ ਉੱਥੋਂ ਦੇ ਇਲਾਕੇ ਵਿੱਚ ਵੈਸ਼ਨੋ ਸਾਧ ਬਾਰੇ। ਗੁਰੂ ਨਾਨਕ ਸਾਹਿਬ ਜੀ ਦੂਰੋਂ ਵੇਖਦੇ ਨੇ, ਰਾਤ ਪਈ, ਦਿਨ ਦਾ ਚੜ੍ਹਾਅ ਹੋਇਆ ਤੇ ਭਾਈ ਮਰਦਾਨਾ ਜੀ ਨੂੰ ਵਿਖਾਉਂਦੇ ਨੇ, ਵੈਸ਼ਨੋ ਸਾਧ ਕੀ ਕਰਦਾ ਪਿਆ? ਸਵੇਰੇ ਉੱਠ ਕੇ ਇਸ਼ਨਾਨ ਕਰਦਾ ਹੈ। ਉਸ ਤੋਂ ਬਾਅਦ ਆਪਣੇ ਚੌਂਕੇ ਨੂੰ, ਜਿੱਥੇ ਉਹਨੇ ਖਾਣਾ ਪਾਣੀ ਬਣਾਉਣਾ, ਉਹਨੂੰ ਪਵਿੱਤਰ ਕਰਨ ਵਾਸਤੇ ਗਾਂ ਦੇ ਗੋਬਰ ਦਾ ਪੋਚਾ ਲਾਉਂਦਾ ਹੈ। ਤੇ ਉਸ ਤੋਂ ਬਾਅਦ ਜਿਹੜੀਆਂ ਲੱਕੜਾਂ ਉਹਨੇ ਅੱਗ ਵਜੋਂ ਬਾਲਣੀਆਂ ਨੇ ਨਾ, ਉਹਨਾਂ ਨੂੰ ਧੋਂਦਾ ਪਿਆ। ਬੜਾ ਸੁਚਮਤਾ ਦਾ ਪ੍ਰਤੀਕ ਵਿਖਾ ਰਿਹਾ। ਸਭ ਕੁਝ ਕਰਨ ਤੋਂ ਬਾਅਦ ਦੂਰੋਂ ਗੁਰੂ ਨਾਨਕ ਸਾਹਿਬ ਜੀ ਸਭ ਕੁਝ ਵੇਖਦੇ ਨੇ। ਜਦੋਂ ਉਹ ਅੱਗ ਬਾਲਣ ਦੇ ਨੇੜੇ ਆਉਂਦਾ ਤੇ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਉਹ ਸਾਹਮਣੇ ਜਿਹੜੇ ਸਾਧ ਦਾ ਡੇਰਾ ਹੈ ਨਾ, ਉਹ ਵੀ ਲੱਗਦਾ ਖਾਣੇ ਦੀ ਤਿਆਰੀ ਪਿਆ ਕਰਦਾ ਹੈ, ਉਹਦੇ ਕੋਲ ਜਾ ਕੇ ਥੋੜ੍ਹੀ ਜਿਹੀ ਅੱਗ ਲੈ ਕੇ ਆਓ ਤਾਂ ਕਿ ਆਪਾਂ ਵੀ ਆਪਣੇ ਲੰਗਰ ਦਾ ਕਰੀਏ, ਆਪਾਂ ਵੀ ਖਾਣਾ ਤਿਆਰ ਕਰਨਾ ਹੈ। ਹੁਣ ਜਦੋਂ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਜੀ ਦੇ ਕਹਿਣ ਤੇ ਅੱਗ ਲੈਣ ਵਾਸਤੇ ਜਾਂਦਾ ਹੈ, ਜਦੋਂ ਉਸ ਸਾਧ ਦੇ ਨੇੜੇ ਪਹੁੰਚਦਾ ਹੈ, ਵੈਸ਼ਨੋ ਸਾਧ ਦੇ ਕੋਲ ਪਹੁੰਚਿਆ, ਉਹ ਵੈਸ਼ਨੋ ਸਾਧ ਜਿਸ ਨੇ ਲੱਕੜਾਂ ਨੂੰ ਧੋਤਾ ਸੀ, ਜਿਸ ਨੇ ਪੋਚਾ ਮਾਰਿਆ ਸੀ, ਆਪਣੇ ਆਪ ਨੂੰ ਇਸ਼ਨਾਨ ਕਰਵਾਇਆ ਸੀ, ਫਿਰ ਉਹਨੇ ਇੱਕ ਲਕੀਰ ਖਿੱਚੀ ਹੋਈ ਸੀ ਚਾਰੇ ਪਾਸੇ, ਇਸ ਲਕੀਰ ਦੇ ਵਿੱਚ ਕੋਈ ਆਏ ਨਾ। ਉਹਦੇ ਅੰਦਰ ਦੀ ਬਿਰਤੀ ਬੜੀ ਹੋਰ ਸੀ। ਜਦੋਂ ਭਾਈ ਮਰਦਾਨਾ ਜੀ ਗਏ, ਆਪਸ ਵਿੱਚ ਗੱਲਬਾਤ ਹੋਈ ਤੇ ਪਤਾ ਲੱਗਿਆ ਵੀ ਭਾਈ ਮਰਦਾਨਾ ਜੀ ਤੇ ਇੱਕ ਮਰਾਸੀ ਨੇ, ਇਹ ਮੇਰੇ ਚੌਂਕੇ ਵਿੱਚ ਆ ਗਏ ਨੇ। ਉਹਨੇ ਨਾ ਉੱਥੇ ਬੋਲਣਾ ਸ਼ੁਰੂ ਕਰ ਦਿੱਤਾ, ਕਹਿਣ ਲੱਗਿਆ, ਮੇਰਾ ਚੌਂਕਾ ਭਿੱਟ ਦਿੱਤਾ ਹੈ। ਭਾਈ ਮਰਦਾਨਾ ਜੀ ਕਹਿੰਦੇ, ਮੈਂ ਤੇ ਅੱਗ ਲੈਣ ਵਾਸਤੇ ਆਇਆ। ਹੁਣ ਉਹ ਉੱਥੇ ਇੱਕ ਵੀ ਗੱਲ ਸੁਣਨ ਵਾਸਤੇ ਤਿਆਰ ਨਹੀਂ ਹੈ। ਉਸ ਸਾਧ ਨੇ ਅੱਗ ਬਬੂਲਾ ਹੋ ਕੇ ਪਤਾ ਨਹੀਂ ਕੀ ਕੀ ਬੋਲਿਆ ਭਾਈ ਮਰਦਾਨਾ ਜੀ ਨੂੰ। ਤੈਨੂੰ ਪਤਾ ਨਹੀਂ ਹੈ, ਮੈਂ ਸਵੇਰ ਤੋਂ ਲੈ ਕੇ ਸੁਚਮਤਾ ਕਰ ਰਿਹਾ ਸੀ, ਮੈਂ ਸਵੇਰ ਤੋਂ ਲੈ ਕੇ ਸਭ ਕੁਝ ਪਵਿੱਤਰ ਕਰ ਰਿਹਾ ਸੀ, ਤੂੰ ਆ ਕੇ ਸਾਰਾ ਕੁਝ ਨਾਸ਼ ਕਰ ਦਿੱਤਾ ਹੈ। ਤੂੰ ਇੱਕ ਮਰਾਸੀ, ਤੂੰ ਨੀਵੀਂ ਜਾਤ ਦਾ, ਤੂੰ ਸ਼ੂਦਰ ਮੇਰੇ ਚੌਂਕੇ ਦੇ ਵਿੱਚ ਆ ਗਿਆ, ਮੇਰਾ ਚੌਂਕਾ ਭਿੱਟ ਦਿੱਤਾ ਹੈ। ਉਹ ਬਹੁਤ ਕੁਝ ਬੋਲਿਆ। ਗੁਰੂ ਨਾਨਕ ਸਾਹਿਬ ਜੀ ਦੂਰੋਂ ਵੇਖਦੇ ਪਏ ਨੇ। ਹੁਣ ਆਇਆ ਤੇ ਭਾਈ ਮਰਦਾਨਾ ਜੀ ਅੱਗ ਲੈਣ ਆਏ ਸੀ, ਪਰ ਅੱਗੋਂ ਕੀ ਕੁਝ ਵਾਪਰ ਰਿਹਾ ਹੈ? ਆਖਰ ਤੇ ਉਹ ਸਾਧ ਗੁੱਸੇ ਦੇ ਵਿੱਚ ਆ ਕੇ ਇੰਨਾ ਕਲਪਿਆ ਹੋਇਆ, ਭਾਈ ਮਰਦਾਨਾ ਜੀ ਅੱਗੋਂ ਕੁਝ ਵੀ ਨਹੀਂ ਬੋਲੇ। ਉਹ ਸਾਧ ਨੂੰ ਪਤਾ ਲੱਗਦਾ ਨਾ ਵੀ ਇਹ ਤੇ ਪਾਸੇ ਹੀ ਨਹੀਂ ਹੋ ਰਿਹਾ, ਇਹਨੇ ਤੇ ਮੇਰਾ ਸਾਰਾ ਕੀਤਾ ਕਰਾਇਆ ਇੱਕ ਪਾਸੇ ਕਰ ਦਿੱਤਾ ਹੈ। ਉਹਨੇ ਅੱਗ ਦੀ ਚੁਵਾਤੀ ਚੁੱਕੀ ਤੇ ਭਾਈ ਮਰਦਾਨਾ ਜੀ ਦੇ ਮਗਰ ਦੌੜ ਪਿਆ ਉਹ ਵੈਸ਼ਨੋ ਸਾਧ। ਭਾਈ ਮਰਦਾਨਾ ਜੀ ਅੱਗੇ ਅੱਗੇ ਨੇ, ਵੈਸ਼ਨੋ ਸਾਧ ਪਿੱਛੇ ਹੈ, ਹੱਥ ਵਿੱਚ ਅੱਗ ਦੀ ਚਵਾਤੀ ਫੜੀ ਹੈ। ਗੁਰੂ ਨਾਨਕ ਸਾਹਿਬ ਜੀ ਦੇ ਕੋਲ ਪਹੁੰਚੇ। ਮੇਰੇ ਪਾਤਸ਼ਾਹ ਜੀ ਦੇ ਸਮਝਾਉਣ ਦਾ ਤਰੀਕਾ ਬੜਾ ਨਿਰਾਲਾ ਸੀ। ਉਹ ਆਖਣ ਲੱਗਿਆ, ਸਾਧ ਤੂੰ ਕਿੰਨਾ ਚੰਗਾ ਹੈ। ਭਾਈ ਮਰਦਾਨਾ ਜੀ ਵੇਖਦੇ ਨੇ, ਜਿਸ ਨੇ ਮੇਰੇ ਦੁਰਦਸ਼ਾ ਕਰ ਦਿੱਤੀ ਹੋਵੇ, ਜਿਸ ਨੇ ਮੈਨੂੰ ਬੋਲਣ ਵਿੱਚ ਕੋਈ ਕਸਰ ਨਾ ਛੱਡੀ ਹੋਵੇ, ਮੇਰੀ ਤੋਹੀਨ ਕੀਤੀ ਹੋਵੇ, ਇੰਨਾ ਉੱਚਾ ਨੀਵਾਂ ਬੋਲਿਆ ਹੋਵੇ, ਤੇ ਗੁਰੂ ਸਾਹਿਬ ਜੀ ਕਹਿੰਦੇ, ਸਾਧ ਤੂੰ ਕਿੰਨਾ ਚੰਗਾ ਹੈ। ਗੁਰੂ ਨਾਨਕ ਸਾਹਿਬ ਜੀ ਉਹਦੇ ਅੰਦਰ ਨੂੰ ਹੋਰ ਫਰੋਲਣਾ ਚਾਹੁੰਦੇ ਸੀ, ਕਹਿੰਦੇ ਤੂੰ ਕਿੰਨਾ ਚੰਗਾ ਹੈ। ਉਹ ਵੇਖਦਾ ਵੀ ਕਿਹੜੀ ਗੱਲੋਂ ਮੈਨੂੰ ਚੰਗਾ ਕਿਹਾ ਹੈ। ਕਹਿੰਦੇ ਕੀ ਹੋਇਆ? ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਦੇਖ ਮੈਂ ਭਾਈ ਮਰਦਾਨੇ ਨੂੰ ਤੇਰੇ ਕੋਲ ਅੱਗ ਲੈਣ ਭੇਜਿਆ ਸੀ, ਤੂੰ ਤੇ ਕਿੰਨਾ ਚੰਗਾ, ਤੇਰੇ ਇਲਾਕੇ ਵਿੱਚ ਆਏ ਆਂ, ਤੇਰੇ ਨੇੜੇ ਬੈਠੇ ਆਂ, ਤੂੰ ਸੱਚੀ ਬੜਾ ਚੰਗਾ ਹੈ। ਇਹ ਤੇ ਸੱਚ ਹੈ, ਜਦੋਂ ਕੋਈ ਕਿਸੇ ਦੇ ਇਲਾਕੇ ਵਿੱਚ ਚੱਲ ਕੇ ਆਵੇ ਤੇ ਅੱਗੋਂ ਕੋਈ ਮਦਦ ਕਰਦਾ ਹੈ ਨਾ, ਉਹ ਆਖਦਾ ਹੈ ਵੀ ਮੇਰੇ ਕੋਲ ਚੱਲ ਕੇ ਆਇਆ, ਕੋਈ ਮੇਰਾ ਆਪਣਾ ਹੋਏਗਾ, ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਹੈ ਵੀ ਤੂੰ ਤੇ ਆਪ ਹੀ ਅੱਗ ਫੜਾਉਣ ਵਾਸਤੇ ਆ ਗਿਆ। ਬੋਲੋ ਜੀ ਸਤਨਾਮ। ਤੂੰ ਤੇ ਆਪ ਹੀ ਅੱਗ ਫੜਾਉਣ ਵਾਸਤੇ ਆ ਗਿਆ। ਅੱਗੋਂ ਵੈਸ਼ਨੂ ਸਾਧ ਨੇ ਪਤਾ ਕੀ ਆਖਿਆ? ਮੈਂ ਅੱਗ ਦੇਣ ਵਾਸਤੇ ਨਹੀਂ ਆਇਆ, ਮੈਂ ਤੇ ਇਹ ਸ਼ੂਦਰ ਨੂੰ ਅੱਗ ਲਾਉਣ ਵਾਸਤੇ ਆਇਆ। ਬੋਲੋ ਜੀ ਸਤਨਾਮ। ਮੈਂ ਅੱਗ ਦੇਣ ਵਾਸਤੇ ਨਹੀਂ ਆਇਆ, ਮੈਂ ਤੇ ਅੱਗ ਲਾਉਣ ਵਾਸਤੇ ਆਇਆ। ਗੁਰੂ ਨਾਨਕ ਸਾਹਿਬ ਜੀ ਨੇ ਉਹਦੇ ਅੰਦਰ ਨੂੰ ਜਾਣ ਲਿਆ, ਬੜੇ ਪਿਆਰ ਨਾਲ ਸਮਝਾਇਆ। ਕਹਿਣ ਲੱਗਿਆ, ਤੇਰਾ ਨਾਮ ਕੀ ਹੈ? ਕਹਿੰਦਾ, ਵੈਸ਼ਨੂ ਸਾਧ। ਕਹਿੰਦੇ, ਨਾਂ ਦੇ ਨਾਲ ਸਾਧ ਹੋਵੇ ਤੇ ਜੀਵਨ ਵਿੱਚ ਕਿੱਦਾਂ ਦੇ ਕਰਮ ਹੋਣ। ਯਾਦ ਰੱਖੀਂ, ਤੂੰ ਕਿਹਦੇ ਨਾਲ ਨਫ਼ਰਤ ਕਰਦਾ ਹੈ? ਕਹਿੰਦਾ, ਸ਼ੂਦਰ ਨਾਲ ਨਫ਼ਰਤ ਕਰਦਾ ਹੈ। ਕਹਿੰਦਾ, ਮੈਂ ਨੀਵੀਂ ਜਾਤ ਵਾਲੇ ਨਾਲ ਨਫ਼ਰਤ ਕਰਦਾ ਹੈ। ਇਹ ਮਰਾਸੀ ਨੇ ਮੇਰਾ ਚੌਂਕਾ ਪਿੱਟ ਦਿੱਤਾ ਹੈ, ਮੈਂ ਇਹਦੇ ਨਾਲ ਨਫ਼ਰਤ ਕਰਦਾ ਹੈ। ਮੈਨੂੰ ਇਹੋ ਜਿਹਾ ਤੇ ਕੋਈ ਦਇਆ ਨਹੀਂ ਹੈ। ਪਤਾ ਨਹੀਂ ਕਿਹੋ ਕਿਹੋ ਜਿਹੇ ਲਫ਼ਜ਼ ਬੋਲੇ। ਗੁਰੂ ਨਾਨਕ ਸਾਹਿਬ ਜੀ ਨੇ ਨਾ ਉਹਨੂੰ ਪਿਆਰ ਨਾਲ ਸਮਝਾਇਆ। ਕਹਿਣ ਲੱਗੇ, ਸੱਜਣਾ, ਯਾਦ ਰੱਖੀਂ, ਨਫ਼ਰਤ ਕਰਨੀ ਹੈ ਕਿਸੇ ਦੇ ਮਾੜੇ ਕੰਮਾਂ ਨਾਲ ਕਰ, ਕਿਸੇ ਇਨਸਾਨ ਨਾਲ ਨਾ ਕਰੀਂ। ਉੱਥੇ ਸਮਝਾਇਆ ਸੀ, ਕੁਬੁੱਧ ਡੂਮਣੀ ਕੁਦਇਆ ਕਸਾਇਣ। ਤੇਰੇ ਅੰਦਰ ਦੀ ਜਿਹੜੀ ਭੈੜੀ ਮੱਤ ਹੈ ਨਾ, ਜਿਹੜੀ ਤੈਨੂੰ ਵਿਤਕਰੇ ਵਿੱਚ ਪਾਉਂਦੀ ਹੈ, ਉਹ ਮਰਾਸਣ ਹੈ। ਕਿਸੇ ਦੀ ਜਾਤ ਮਰਾਸੀ ਨਹੀਂ ਹੈ। ਯਾਦ ਰੱਖੀਂ, ਕਿਸੇ ਉੱਤੇ ਤਰਸ ਨਾ ਕਰਨਾ, ਬੇਤਰਸੀ, ਕਿਸੇ ਤੇ ਦਇਆ ਨਾ ਕਰਨੀ, ਇਹ ਕਸਾਇਣ ਹੈ ਤੇਰੇ ਵਾਸਤੇ। ਤੂੰ ਕਸਾਈਆਂ ਵਾਲਾ ਜੀਵਨ ਬਤੀਤ ਕਰਦਾ ਹੈ। ਕਿਸੇ ਦੀ ਨਿੰਦਾ ਕਰਨੀ, ਇਹ ਯਾਦ ਰੱਖੀਂ, ਕਿਸੇ ਦੀ ਚੁਗਲੀ ਕਰਨੀ, ਇਹ ਅੰਦਰ ਦੀ ਜਿਹੜੀ ਤੇਰੀ ਬਿਰਤੀ ਹੈ ਨਾ, ਇਹ ਚੂੜੀ ਹੈ। ਮੁੱਠੀ ਕ੍ਰੋਧ ਚੰਡਾਲ, ਗੁੱਸੇ ਵਿੱਚ ਭਰ ਲੈਣਾ ਆਪਣੇ ਆਪ ਨੂੰ, ਇਹ ਚੰਡਾਲਣ ਵਾਲਾ ਜੀਵਨ ਹੈ। ਯਾਦ ਰੱਖੀਂ, ਤੂੰ ਲੀਕਾਂ ਖਿੱਚ ਲਈਆਂ ਨਾ ਚਾਰੇ ਪਾਸੇ, ਕੋਈ ਅੰਦਰ ਆ ਨਾ ਸਕੇ। ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ। ਤੇਰੇ ਅੰਦਰ ਕਸੈਣ ਹੈ, ਤੇਰੇ ਅੰਦਰ ਮਰਾਸਣ ਹੈ, ਤੇਰੇ ਅੰਦਰ ਚੂੜੀ ਹੈ, ਤੇਰੇ ਅੰਦਰ ਚੰਡਾਲਣ ਹੈ। ਜਿੰਨਾ ਚਿਰ ਚਾਰੇ ਤੇਰੇ ਅੰਦਰ ਬੈਠੀਆਂ ਨੇ ਨਾ, ਇਹ ਲਕੀਰਾਂ ਖਿੱਚਣ ਦਾ ਕੋਈ ਵੀ ਲਾਭ ਨਹੀਂ ਹੈ। ਬੋਲੋ ਜੀ ਸਤਨਾਮ।
ਤੂੰ ਬਾਹਰੋਂ ਨਫ਼ਰਤ ਕਰਦਾ ਪਿਆ ਨਾ, ਇਹ ਤੇ ਤੇਰੇ ਅੰਦਰ ਬੈਠੇ ਹੋਏ ਆ, ਇਹ ਤੇ ਤੇਰੇ ਅੰਦਰ ਵਸਦੇ ਪਏ ਨੇ। ਕਹਿਣ ਲੱਗੇ, ਤੈਨੂੰ ਕੋਈ ਵੀ ਲਾਭ ਨਹੀਂ। ਸੱਚ ਸੰਜਮ ਕਰਨੀ ਕਾਰਾ, ਨਾਵਨ ਨਾਉ ਜਪੇਹੀ। ਯਾਦ ਰੱਖੀਂ, ਜੇ ਤੂੰ ਇੰਨਾ ਕੁਛ ਕਰਨਾ ਸੀ ਨਾ, ਸੱਚ ਦੇ ਰਸਤੇ ਤੇ ਚੱਲਣਾ, ਸੱਚ ਨੂੰ ਕਾਰ ਬਣਾ, ਸੱਚ ਦੇ ਮੁਤਾਬਕ ਚੱਲ, ਸੱਚ ਦੇ ਸੰਜਮ ਨੂੰ ਆਪਣੇ ਜੀਵਨ ਵਿੱਚ ਧਾਰਨ ਕਰ, ਚੰਗੇ ਆਚਰਣ ਨੂੰ ਇੱਕ ਜੀਵਨ ਦੀ ਕਾਰ ਬਣਾ, ਕਿਸੇ ਨਾਲ ਨਫ਼ਰਤ ਨਾ ਕਰ। ਤੇ ਕਹਿੰਦੇ ਨਾਮ ਜਪਣਾ, ਇਹਨੂੰ ਆਪਣੇ ਜੀਵਨ ਦਾ ਇਸ਼ਨਾਨ ਬਣਾ। ਗੁਰੂ ਜੀ ਨੇ ਉਹਨੂੰ ਉੱਥੇ ਕਿਹੜੇ ਤਰੀਕੇ ਨਾਲ ਸਮਝਾ ਦਿੱਤਾ। ਤੇ ਇਹ ਕੇਵਲ ਉਹਨੂੰ ਨਹੀਂ ਸਮਝਾਇਆ, ਕੇਵਲ ਵੈਸ਼ਨੂ ਸਾਧ ਨੂੰ ਨਹੀਂ ਦੱਸਿਆ। ਗੁਰੂ ਨਾਨਕ ਸਾਹਿਬ ਜੀ ਨੇ ਕੁਬੁੱਧ ਡੂਮਣੀ, ਕੁਦਇਆ ਕੁਸਾਇਨ, ਪਰ ਨਿੰਦਾ ਘਟ ਚੂੜੀ, ਮੁੱਠੀ ਕ੍ਰੋਧ ਚੰਡਾਲ, ਇਹ ਸਾਨੂੰ ਸਿੱਖਿਆ ਦਿੱਤੀ ਹੈ। ਜੇ ਤੇਰੇ ਅੰਦਰ ਊਚ ਨੀਚ ਜਾਤ ਪਾਤ ਦੀ ਨਫ਼ਰਤ ਹੈ ਨਾ, ਗਰੀਬ ਅਮੀਰ ਦਾ ਵਿਤਕਰਾ ਹੈ, ਯਾਦ ਰੱਖੀਂ, ਕੋਈ ਲਾਭ ਨਹੀਂ ਹੈ। ਤੂੰ ਕਿਹੋ ਜਿਹੇ ਕਰਮ ਵੀ ਕਿਉਂ ਨਾ ਦੁਨੀਆ ਤੇ ਕਰਦਾ ਹੋਵੇ, ਯਾਦ ਰੱਖੀਂ, ਧਰਮੀ ਬਣਨ ਦੇ ਵੱਡੇ ਵੱਡੇ ਵਿਖਾਵੇ ਕਰਨ ਵਾਲਿਆ, ਕਿਤੇ ਗੁਰੂ ਦੀ ਮੱਤ ਨੂੰ ਪੜ੍ਹ ਕੇ ਦੇਖ। ਗੁਰੂ ਪਾਤਸ਼ਾਹ ਜੀ ਆਖਦੇ ਨੇ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੈ ਨੀਚ ਸਮਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ਼। ਗੁਰੂ ਨਾਨਕ ਸਾਹਿਬ ਜੀ ਤੇ ਸਾਥ ਹੀ ਨੀਚਾਂ ਦਾ ਮੰਗਦੇ ਨੇ। ਕਹਿੰਦੇ ਮੇਰੇ ਸਾਹਿਬ ਦੀ ਤੇ ਬਖਸ਼ਿਸ਼ ਨੀਵਿਆਂ ਲੋਕਾਂ ਤੇ ਹੁੰਦੀ ਹੈ, ਮੈਂ ਉੱਚਿਆਂ ਦਾ ਸਾਥ ਕਰਕੇ ਕੀ ਲੈਣਾ? ਤੇ ਯਾਦ ਰੱਖਿਓ, ਗੁਰੂ ਸਾਹਿਬ ਜੀ ਕਹਿੰਦੇ ਸੰਸਾਰ ਦੀਆਂ ਬਣਾਈਆਂ ਹੋਈਆਂ ਜਾਤਾਂ ਪਾਤਾਂ ਨੇ, ਤੂੰ ਕਿਹੜੀਆਂ ਗੱਲਾਂ ਦੇ ਵਿੱਚ ਪੈ ਕੇ ਜੀਵਨ ਵਿਅਰਥ ਕਰਨ ਲੱਗ ਪਿਆ? ਤੂੰ ਕਿੱਥੋਂ ਵੱਡੇ ਹੋਣ ਦੀ ਡਿਗਰੀ ਲੈ ਕੇ ਆ ਗਿਆ? ਤੂੰ ਕਿੱਥੋਂ ਨੀਵੇਂ ਹੋਣ ਦੀ ਡਿਗਰੀ ਕਿਸੇ ਗਰੀਬ ਨੂੰ ਦੇਣ ਲੱਗ ਪਿਆ? ਸੱਚ ਹੈ, ਗੁਰੂ ਨੇ ਆਪਣੇ ਘਰ 'ਚ ਇਹੋ ਜਿਹੀਆਂ ਸੇਵਾਵਾਂ ਦੇ ਕੇ ਸਾਨੂੰ ਸਾਰਿਆਂ ਨੂੰ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਬਣਾ ਦਿੱਤਾ। ਕਿਸੇ ਦੇ ਅੰਦਰ ਕੋਈ ਵਿਤਕਰਾ ਨਾ ਰਵੇ। ਜਿਸ ਸਮੇਂ ਬਰਤਨਾਂ ਦੀ ਸੇਵਾ, ਜੋੜਿਆਂ ਦੀ ਸੇਵਾ ਕਰਦਾ ਹੋਵੇ ਨਾ, ਤੈਨੂੰ ਪਤਾ ਲੱਗੇ ਇਹ ਇੱਕ ਸ਼ੂਦਰ ਵਾਲਾ ਕੰਮ ਹੈ, ਇਹ ਨੀਵਿਆਂ ਵਾਲਾ ਕੰਮ ਹੈ ਨਾ, ਪਰ ਗੁਰੂ ਘਰ ਵਿੱਚ ਗੁਰੂ ਪਾਤਸ਼ਾਹ ਜੀ ਨੇ ਸਭਨਾਂ ਨੂੰ ਬਰਾਬਰ ਦਾ ਦਰਜਾ ਦੇ ਦਿੱਤਾ। ਬੋਲੋ ਜੀ ਸਤਨਾਮ। ਕਿੰਨੀ ਕਿਰਪਾ ਕੀਤੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ। ਨਾਨਕ ਅੱਗੇ ਉਤਮ ਸੇਈ, ਜੇ ਪਾਪਾਂ ਪੰਧ ਨਾ ਦੇਹੀ। ਕਹਿੰਦੇ, ਹੇ ਨਾਨਕ, ਉਹ ਉੱਤਮ ਨੇ, ਉਹ ਚੰਗੇ ਨੇ। ਕਿਹੜੇ? ਜਿਹੜੇ ਪਾਪਾਂ ਵਾਲੀ ਸਿੱਖਿਆ ਨਹੀਂ ਦਿੰਦੇ, ਜਿਹੜੇ ਕਿਸੇ ਨੂੰ ਪਾਪ ਨਹੀਂ ਕਰਨ ਦਿੰਦੇ, ਉਹ ਪ੍ਰਭੂ ਦੀ ਹਜ਼ੂਰੀ ਵਿੱਚ ਨਾ ਚੰਗੇ ਗਿਣੇ ਜਾਂਦੇ ਨੇ। ਉਹ ਪ੍ਰਭੂ ਦੀ ਹਜ਼ੂਰੀ ਵਿੱਚ ਚੰਗੇ ਨੇ। ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਇਹ ਗੱਲ ਕੀਤੀ ਨਾ, ਹੁਣ ਉਹ ਵੈਸ਼ਨੂ ਸਾਧ ਝੁਕ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਯਾਦ ਰੱਖੀਂ, ਨਫ਼ਰਤ ਕਰਨੀ ਹੈ ਕਿਸੇ ਦੇ ਮਾੜੇ ਕੰਮਾਂ ਨਾਲ ਕਰ। ਕਿਸੇ ਵਿੱਚ ਔਗਣ ਹੈ ਨਾ, ਉਹਨਾਂ ਔਗਣਾਂ ਦੇ ਨਾਲ ਨਫ਼ਰਤ ਕਰ। ਕਿਸੇ ਮਾੜੇ ਇਨਸਾਨ ਦੇ ਵਿੱਚ ਵੀ ਕੋਈ ਨਾ ਕੋਈ ਗੁਣ ਚੰਗਾ ਹੋ ਜਾਂਦਾ ਹੈ। ਤੇ ਮੇਰੇ ਗੁਰੂ ਦੀ ਬਾਣੀ ਤੇ ਹਰ ਇੱਕ ਵਿੱਚੋਂ ਹੰਸਾ ਹੀਰੇ ਮੋਤੀ ਚੁਗਣਾ, ਹੰਸ ਵਾਲੀ ਬਿਰਤੀ ਨਾਲ ਜਿਉਣਾ ਸਿਖਾਉਂਦੀ ਹੈ। ਹੰਸ ਬਣ ਕੇ ਚੱਲ, ਜਿੱਥੋਂ ਵੀ ਚੰਗਾ ਲੱਗਦਾ ਹੈ, ਹੀਰਿਆਂ ਮੋਤੀਆਂ ਵਰਗੀ ਸਿੱਖਿਆ ਨਾ, ਉਹਨੂੰ ਚੁੱਕ ਕੇ ਜੀਵਨ ਵਿੱਚ ਧਾਰਨ ਕਰ ਲੈ। ਜਿੱਥੇ ਪਤਾ ਲੱਗਦਾ ਹੈ ਇਹ ਮੇਰੇ ਲਾਇਕ ਨਹੀਂ ਹੈ, ਜਿੱਥੇ ਪਤਾ ਲੱਗਦਾ ਹੈ ਇੱਥੇ ਮੈਨੂੰ ਕੁਛ ਮਾੜਾ ਮਿਲਣਾ, ਉੱਥੋਂ ਕਿਨਾਰਾ ਕਰ ਜਾਈਂ, ਪਰ ਯਾਦ ਰੱਖੀਂ, ਕਿਸੇ ਇਨਸਾਨ ਨਾਲ ਨਫ਼ਰਤ ਨਾ ਕਰੀਂ। ਹੋ ਸਕਦਾ ਹੈ ਜੇ ਕੋਈ ਮਾੜਾ ਹੈ, ਉਹ ਤੇਰੇ ਕੋਲ ਗੁਣ ਲੈ ਕੇ ਚੰਗਾ ਬਣ ਜਾਏ। ਹੋ ਸਕਦਾ ਹੈ ਕੋਈ ਮਾੜਾ ਹੈ, ਉਹ ਤੈਥੋਂ ਸਿੱਖ ਕੇ ਚੰਗਾ ਬਣ ਜਾਏ, ਪਰ ਗੁਰੂ ਸਾਹਿਬ ਜੀ ਨੇ ਇਹ ਨਫ਼ਰਤ ਕਰਨ ਤੋਂ ਰੋਕਿਆ। ਮਹਿਲਾ ਪਹਿਲਾ। ਕਿਆ ਹੰਸ ਕਿਆ ਬਗੁਲਾ, ਜਾ ਕੋ ਨਦਰ ਕਰੇ, ਜੋ ਤਿਸ ਭਾਵੈ ਨਾਨਕਾ, ਕਾਗੋ ਹੰਸ ਕਰੇ। ਜਿਸ ਤੇ ਗੁਰੂ ਦੀ ਨਜ਼ਰ ਹੋ ਜਾਏ, ਕਹਿੰਦੇ ਹੰਸ ਵਰਗੀ ਬਿਰਤੀ ਬਣ ਜਾਂਦੀ ਹੈ। ਜਿੱਥੇ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਜਿਸ ਵੱਲ ਗੁਰੂ ਪਿਆਰ ਨਾਲ ਤੱਕੇ ਨਾ, ਉਸ ਦਾ ਜਿਹੜਾ ਬਗਲੇ ਵਾਲੀ ਬਿਰਤੀ ਹੈ ਨਾ, ਉਹਨੂੰ ਗੁਰੂ ਹੰਸ ਵਾਲੀ ਬਿਰਤੀ ਉਜਾਗਰ ਕਰ ਦਿੰਦਾ ਹੈ। ਬਗਲੇ ਦੀ ਬਿਰਤੀ ਦਾ ਪਤਾ ਹੈ ਨਾ, ਉਹਨੇ ਮਾੜਾ ਹੀ ਕੀਤਾ ਹੈ। ਬਗਲੇ ਨੇ ਡੱਡੀਆਂ ਮੱਛੀਆਂ ਨੂੰ ਹੀ ਮੂੰਹ ਮਾਰਿਆ ਹੈ। ਤੇ ਗੁਰੂ ਜੀ ਕਹਿੰਦੇ, ਬਗਲੇ ਵਾਲੀ ਬਿਰਤੀ ਹੈ ਨਾ ਜਿਹੜੀ ਇਨਸਾਨ ਦੀ, ਗੁਰੂ ਚ ਐਸੀ ਰਹਿਮਤ ਹੈ, ਉਹਨੂੰ ਹੰਸਾਂ ਵਰਗੀ ਬਣਾ ਦਿੰਦਾ ਹੈ ਪਲਾਂ ਦੇ ਵਿੱਚ। ਮਾਲਕ ਐਸੀ ਰਹਿਮਤ ਕਰਦਾ ਹੈ। ਕਿੰਨੇ ਪਿਆਰੇ ਬਚਨ ਨੇ। ਕਹਿੰਦੇ, ਕਿਆ ਹੰਸ ਕਿਆ ਬਗੁਲਾ, ਜਾ ਕੋ ਨਦਰ ਕਰੇ, ਜੋ ਤਿਸ ਭਾਵੈ ਨਾਨਕਾ, ਕਾਗੋ ਹੰਸ ਕਰੇ। ਕਹਿੰਦੇ ਗੁਰੂ ਵਿੱਚ ਐਸੀ ਰਹਿਮਤ ਹੈ, ਮਾਲਕ ਵਿੱਚ ਐਸੀ ਬਖਸ਼ਿਸ਼ ਹੈ, ਜਿਸ ਦੇ ਵੱਲ ਉਹ ਪਿਆਰ ਨਾਲ ਤੱਕੇ, ਅੰਦਰੋਂ ਬਗਲੇ ਵਾਲੀ ਬਿਰਤੀ ਦੂਰ ਕਰਕੇ ਹੰਸਾਂ ਵਾਲੇ ਰਸਤੇ ਤੇ ਚੱਲਣ ਲਾ ਦਿੰਦਾ ਹੈ। ਇਹ ਉਹਨਾਂ ਪੰਛੀਆਂ ਦੀ ਉਦਾਹਰਨ ਦੇ ਕੇ ਸਾਨੂੰ ਸਮਝਾਇਆ ਹੈ, ਜਿਹੜਾ ਬਗਲੇ ਵਾਂਗ ਅੰਦਰੇ ਅੰਦਰ ਜੀਵਾਂ ਨੂੰ ਘੁੱਟ-ਘੁੱਟ ਕੇ ਮਾਰ ਰਿਹਾ ਹੈ, ਜਿਹੜਾ ਪਾਪ ਕਰਦਾ ਹੈ, ਜਿਹੜਾ ਵਿਕਾਰੀ ਬਿਰਤੀ ਵਾਲਾ ਹੈ, ਜਿਸ ਨੇ ਹਰ ਵੇਲੇ ਮਾੜਾ ਚੁੱਕਣ ਦੀ ਕੋਸ਼ਿਸ਼ ਕੀਤੀ, ਜਿਸ ਨੇ ਜੀਵਨ ਵਿੱਚ ਚੰਗਾ ਕੀਤਾ ਹੀ ਨਹੀਂ, ਗੁਰੂ ਪਾਤਸ਼ਾਹ ਜੀ ਉਹਦੇ ਅੰਦਰੋਂ ਮਾੜਾ ਦੂਰ ਕਰਕੇ ਹੰਸਾਂ ਵਾਲੀ ਬਿਰਤੀ ਪੈਦਾ ਕਰ ਦਿੰਦੇ ਨੇ। ਫਿਰ ਹੰਸ ਦਾ ਕੰਮ ਕੀ ਹੁੰਦਾ ਹੈ? ਹੰਸਾ ਹੀਰੇ ਮੋਤੀ ਚੁਗਣਾ, ਬਗ ਡੱਡਾ ਭਾਲਣ। ਕਹਿੰਦੇ ਜਿਹੜਾ ਬਗਲਾ ਨਾ, ਉਹਨੇ ਤਾਂ ਮਾੜਾ ਹੀ ਕਰਨਾ ਹੈ। ਤੇ ਗੁਰੂ ਐਸੀ ਰਹਿਮਤ ਕਰਦਾ ਹੈ, ਤੇਰੇ ਅੰਦਰ ਮੱਤ ਵਿੱਚ ਰਤਨ ਜਵਾਹਰ ਮਾਨਕ, ਤੇਰੇ ਅੰਦਰ ਇਹੋ ਜਿਹੀ ਬਖਸ਼ਿਸ਼ ਕਰ ਦਿੰਦਾ ਹੈ, ਜਿਹੜਾ ਹਰ ਵੇਲੇ ਮਾੜਾ ਸੋਚਦਾ ਸੀ ਨਾ, ਅੱਜ ਉਹ ਚੰਗਾ ਕਰਨ ਲੱਗ ਪਿਆ। ਗੁਰੂ ਜੀ ਕਹਿੰਦੇ, ਪਿਆਰਿਆ, ਕਦੇ ਰੱਬ ਦੇ ਕੋਲ ਆ ਕੇ ਅਰਦਾਸ ਕਰ, ਗੁਰੂ ਦੇ ਚਰਨਾਂ ਵਿੱਚ ਆ ਕੇ ਹੱਥ ਜੋੜ, ਮਾਲਕਾ ਤੇਰੇ ਕੋਲ ਮੈਂ ਚੰਗਾ ਬਣ ਜਾਣਾ, ਪਰ ਪਤਾ ਨਹੀਂ ਮੈਂ ਕਿੰਨੇ ਕੁ ਅਪਰਾਧ ਕਰਦਾ ਹੈ। ਤੇ ਜਦੋਂ ਅਪਰਾਧ ਗੁਰੂ ਕੋਲ ਆ ਕੇ ਕਬੂਲ ਕਰ ਲਏ, ਫਿਰ ਗੁਰੂ ਨੇ ਬਗਲੇ ਵਾਲੀ ਬਿਰਤੀ ਦੂਰ ਕਰਕੇ ਹੰਸ ਵਰਗਾ ਬਣਾ ਦੇਣਾ ਹੈ। ਗੁਰੂ ਰਹਿਮਤ ਕਰਦਾ ਹੈ। ਕਹਿੰਦੇ ਉਹ ਕਾਂ ਦੀ ਬਿਰਤੀ ਵਾਲਿਆਂ ਨੂੰ, ਮਾੜੇ ਆਚਰਣ ਵਾਲਿਆਂ ਨੂੰ ਵੀ ਚੰਗੇ ਬਣਾ ਦਿੰਦਾ ਹੈ। ਉਹ ਵੀ ਹਮੇਸ਼ਾ ਚੰਗੇ ਕੰਮ ਕਰਨ ਲੱਗ ਜਾਂਦੇ ਨੇ। ਬੋਲੋ ਜੀ ਸਤਨਾਮ। ਗੁਰੂ ਬਖਸ਼ਿਸ਼ ਕਰਦਾ ਹੈ, ਜੋ ਤਿਸ ਭਾਵੇ ਨਾਨਕਾ ਕਾਗੋ ਹੰਸ ਕਰੇ। ਕਿਉਂ? ਪੰਛੀਆਂ ਵਿੱਚੋਂ ਕਾਂ ਨੂੰ ਮਾੜਾ ਸਮਝਿਆ ਜਾਂਦਾ ਹੈ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਏਦਾਂ ਦੇ ਇਨਸਾਨ ਜਿਹੜੇ ਹੁੰਦੇ ਆ ਨਾ, ਹਰ ਵੇਲੇ ਜੇ ਅਸੀਂ ਦੁਨੀਆ ਦੀ ਗੱਲ ਕਰੀਏ, ਰੌਲਾ ਪਾਉਣ ਵਾਲੇ, ਕਿਸੇ ਦਾ ਹੱਕ ਖੋਹਣ ਵਾਲੇ, ਪਰ ਜਦੋਂ ਗੁਰੂ ਦੀ ਬਖਸ਼ਿਸ਼ ਹੋ ਜਾਏ, ਗੁਰੂ ਦੀ ਰਹਿਮਤ ਦੇ ਪਾਤਰ ਬਣ ਜਾਣ, ਗੁਰੂ ਪਾਤਸ਼ਾਹ ਜੀ ਉਹਨਾਂ ਦੇ ਅੰਦਰ ਦੀ ਬਿਰਤੀ ਹੰਸਾਂ ਵਰਗੀ ਬਣਾ ਦਿੰਦੇ ਨੇ। ਇਸ ਤਰ੍ਹਾਂ ਦੀ ਬਖਸ਼ਿਸ਼ ਕਰ ਦਿੰਦੀ ਹੈ ਗੁਰੂ ਦੀ ਬਾਣੀ। ਕਿਣਕਾ ਮਾਤਰ ਵੀ ਅੰਦਰ ਵਸ ਜਾਏ ਤੇ ਉਹਦਾ ਜੀਵਨ ਜਿਹੜਾ ਨਾ ਹੰਸ ਵਰਗਾ ਬਣ ਜਾਂਦਾ ਹੈ। ਪੌੜੀ। ਕੀਤਾ ਲੋੜੀਐ ਕੰਮ ਸੋ ਹਰ ਭੈ ਆਖੀਐ। ਕਹਿੰਦੇ ਜਿਹੜਾ ਕੰਮ ਤੋੜ ਚਾੜਨ ਦੀ ਇੱਛਾ ਹੋਵੇ, ਗੁਰੂ ਦੇ ਕੋਲ ਆ ਕੇ ਅਰਦਾਸ ਕਰ, ਗੁਰੂ ਅਰਦਾਸ ਪੂਰੀ ਕਰਦਾ ਹੈ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸਤਿਗੁਰੂ ਜੀ ਦੀ ਸੱਚੀ ਸਿੱਖਿਆ ਦੇ ਨਾਲ ਉਹ ਕਾਰਜ ਰਾਸ ਹੋ ਜਾਂਦਾ ਹੈ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ। ਹੁਣ ਸੰਤਾਂ ਸੰਗ, ਸੰਤਾਂ ਸੰਗ ਦਾ ਮਤਲਬ ਕੀ ਹੈ? ਗੁਰੂ ਦੀ ਸੰਗਤ। ਕਹਿੰਦੇ ਸੰਤਾਂ ਦੀ ਸੰਗਤ ਵਿੱਚ ਐਸਾ ਖਜ਼ਾਨਾ ਮਿਲਦਾ ਹੈ, ਆਤਮਿਕ ਜੀਵਨ ਵਾਲਾ, ਜ਼ਿੰਦਗੀ ਮਿਲ ਜਾਂਦੀ ਹੈ ਸਤ ਸੰਗਤ ਵਿੱਚ ਆ ਕੇ। ਗੁਰੂ ਜੀ ਐਸੀ ਬਖਸ਼ਿਸ਼ ਕਰਦੇ ਨੇ। ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਕਹਿੰਦੇ ਹੇ ਡਰ ਨਾਸ਼ ਕਰਨ ਵਾਲੇ, ਡਰ ਦਾ ਨਾਸ਼ ਕਰਨ ਵਾਲੇ ਗੁਰੂ ਪਾਤਸ਼ਾਹ ਜੀ, ਤੁਸੀਂ ਮੇਰੇ ਭੈ ਭੰਜਨ ਤੋਂ ਭਾਵ ਡਰ ਨੂੰ ਨਾਸ਼ ਕਰਨ ਵਾਲੇ, ਦੂਰ ਕਰਨ ਵਾਲੇ, ਮਿਹਰਬਾਨ। ਤੇ ਕਹਿੰਦੇ ਅਰਦਾਸ ਕਰੀਏ ਤੇ ਉਹ ਮਿਹਰਬਾਨ ਪਰਮਾਤਮਾ ਨਾ ਜਿਹੜਾ ਦਾਸ ਕੀ ਰਾਖੀਐ, ਉਹ ਆਪਣੇ ਦਾਸਾਂ ਦੀ ਆਪ ਪੈਜ ਰੱਖਦਾ ਹੈ। ਮਿਹਰ ਕਰਨ ਵਾਲਾ ਆਪਣੇ ਦਾਸਾਂ ਦੀ ਆਪ ਰੱਖਿਆ ਕਰਦਾ ਹੈ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ। ਇਸ ਤਰ੍ਹਾਂ ਦੀ ਪ੍ਰਭੂ ਦੀ ਸਿੱਖਿਆ ਪ੍ਰਾਪਤ ਕੀਤਿਆਂ ਹੇ ਨਾਨਕ, ਉਸ ਅਲੱਖ ਪ੍ਰਭੂ ਦੇ ਨਾਲ ਮੇਲ ਹੋ ਜਾਂਦਾ ਹੈ, ਜਿਹੜਾ ਬੇਅੰਤ ਹੈ, ਜਿਹੜਾ ਉੱਚਾ ਹੈ, ਜਿਹਦੇ ਵਰਗਾ ਕੋਈ ਦੂਸਰਾ ਨਹੀਂ। ਸੋ ਅੱਜ ਦੇ ਇਸ ਪਾਵਨ ਸ਼ਬਦ ਅੰਦਰ ਗੁਰੂ ਨਾਨਕ ਸਾਹਿਬ ਜੀ ਨੇ ਸਾਡੇ ਅੰਦਰੋਂ ਭੈੜੀ ਮੱਤ, ਤੇ ਜਿਹੜੀ ਕਿਸੇ ਤੇ ਦਇਆ ਨਹੀਂ ਕਰਨੀ, ਇਸ ਨੂੰ ਇਹ ਕਸਾਈ ਵਰਗਾ ਜੀਵਨ, ਹਰ ਵੇਲੇ ਨਿੰਦਿਆ ਚੁਗਲੀ ਵਿੱਚ ਲੱਗੇ ਰਹਿਣਾ, ਇਹ ਭੈੜੀ ਮੱਤ ਤੇ ਕ੍ਰੋਧ, ਗੁੱਸੇ ਦੇ ਵਿੱਚ ਚੰਡਾਲਾਂ ਵਾਲਾ ਜੀਵਨ ਬਤੀਤ ਕਰਨਾ। ਗੁਰੂ ਪਾਤਸ਼ਾਹ ਜੀ ਨੇ ਇਹ ਮਾੜੀਆਂ ਬਿਰਤੀਆਂ, ਔਗਣ, ਵਿਕਾਰ ਸਾਡੇ ਅੰਦਰੋਂ ਦੂਰ ਕਰਕੇ ਸਾਨੂੰ ਸੱਚ ਤੇ ਚੱਲਣ ਵਾਸਤੇ ਅੱਜ ਦੇ ਇਸ ਪਾਵਨ ਸ਼ਬਦ ਵਿੱਚ ਪ੍ਰੇਰਿਆ। ਅਰਦਾਸ ਕਰੀਏ, ਗੁਰੂ ਦੇ ਸ਼ਬਦ ਨਾਲ ਜੁੜ ਕੇ ਅਸੀਂ ਵੀ ਹੰਸਾਂ ਵਰਗਾ ਜੀਵਨ ਬਤੀਤ ਕਰ ਲਈਏ। ਕਿਉਂ? ਹੰਸ ਜਿਹੜੇ ਨੇ ਨਾ, ਉਹ ਗੁਰੂ ਨੂੰ ਵੀ ਚੰਗੇ ਲੱਗਦੇ ਨੇ, ਉਹ ਸੰਸਾਰ ਨੂੰ ਵੀ ਚੰਗੇ ਲੱਗਦੇ ਨੇ। ਜਿਹੜਾ ਲੋਕਾਂ ਨੂੰ ਲੁੱਟ ਕੇ ਖਾਂਦਾ ਹੋਵੇ, ਨਾ ਉਹ ਗੁਰੂ ਦੇ ਕੋਲ ਭਾਉਂਦਾ ਹੈ ਤੇ ਨਾ ਉਹ ਸੰਸਾਰ ਨੂੰ ਚੰਗਾ ਲੱਗਦਾ ਹੈ। ਗੁਰੂ ਪਾਤਸ਼ਾਹ ਜੀ ਅੱਗੇ ਅਰਦਾਸ ਕਰੀਏ, ਮਾਲਕ ਜੀ, ਜਿੰਨੇ ਵੀ ਸਰੀਰ ਤੁਹਾਡੀ ਵਿਚਾਰ ਕਰ ਰਹੇ ਹਾਂ, ਸੁਣ ਰਹੇ ਹਾਂ, ਸਾਡੇ ਸਭਨਾਂ ਦੀ ਬਿਰਤੀ ਹੰਸਾਂ ਵਰਗੀ ਬਣਾ ਦਿਓ। ਆਪਣੀ ਸਿੱਖਿਆ ਜੀਵਨ ਵਿੱਚ ਕਿਣਕਾ ਏਕ ਜਿਸ ਜੀਅ ਬਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਕਿਣਕਾ ਸਾਡੇ ਅੰਦਰ ਵਸ ਜਾਏ, ਸਾਨੂੰ ਮੁਕਤ ਕਰੀਂ। ਮੁਕਤ ਆਪ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਵਿਚਾਰ ਕਰਦਿਆਂ ਪਾਸੋਂ ਹੋਈਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।